ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਹੈਗੀ ਹੈ ਜੀ ਦੂਜ ਤੇ ਆਪਾਂ ਲਾਈ ਹੈ ਮਹਿੰਦੀ ਤੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਕਰਨਾ। ਤੁਸੀਂ ਵੀ ਦੱਸਣਾ ਜਿਹੜੀਆਂ ਭੈਣਾਂ ਨੇ ਮਹਿੰਦੀ ਲਾਈ ਅੱਜ। ਮੈਂ ਅੱਜ ਚੂੜੀਆਂ ਪਾਈਆਂ ਨੇ ਆਪਾਂ ਤੇ ਨਾਲੇ ਲਾਈ ਹੈ ਮਹਿੰਦੀ, ਤੇ ਤੁਸੀਂ ਵੀ ਜ਼ਰੂਰ ਦੱਸਣਾ ਕਿਹੜੀਆਂ ਭੈਣਾਂ ਨੇ ਲਾਈ ਹੈ ਮਹਿੰਦੀ ਅੱਜ, ਤੇ ਜ਼ਰੂਰ ਦੱਸਣਾ ਆਪਾਂ ਨੂੰ ਤੇ ਕਮੈਂਟਾਂ ਰਾਹੀਂ ਆਪਣਾ ਹੌਸਲਾ ਅਫਜ਼ਾਈ ਕਰਨਾ ਜੀ। ਸਾਰੇ ਤਿਉਹਾਰ ਆਪਾਂ ਨੂੰ ਇਸ ਤਰ੍ਹਾਂ ਮਨਾਉਣੇ ਚਾਹੀਦੇ ਨੇ, ਛੋਟੀਆਂ ਛੋਟੀਆਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਜ਼ਿੰਦਗੀ ਬਹੁਤ ਛੋਟੀ ਹੈ ਜੀ, ਇਹਨੂੰ ਇੰਜੋਏ ਕਰਨਾ ਬਹੁਤ ਜ਼ਰੂਰੀ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਇਹਨੂੰ ਮਨਾਓ, ਸਾਹ ਆਇਆ ਕਿ ਨਾ ਆਇਆ। ਤੇ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ ਜੀ ਵੀ ਹੱਸਣਾ ਖੇਡਣਾ ਮਨ ਕਾ ਚਾਓ, ਵੀ ਹੱਸਣਾ ਖੇਡਣਾ ਵੀ ਜ਼ਰੂਰੀ ਚਾਹੀਦਾ ਆਪਾਂ ਨੂੰ। ਤੇ ਇਹ ਵੀ ਆਪਣੇ ਸਰੀਰ ਵਾਸਤੇ ਇੱਕ ਬਹੁਤ ਵਧੀਆ ਚੀਜ਼ ਹੈ ਜੀ, ਹੱਸਣਾ ਖੇਡਣਾ ਵੀ। ਤੇ ਆਪਾਂ ਆਪਣੀ ਰੁਝੇਵੇਂ ਭਰੀ ਜ਼ਿੰਦਗੀ ਤੋਂ ਫੁਰਸਤ ਪਾ ਕੇ ਆਪਾਂ ਚੂੜੀਆਂ ਚੜਾਓ ਤੇ ਨਾ ਮਹਿੰਦੀ ਲਾਓ। ਤੇ ਬਹੁਤ ਹੀ ਸੁਹਾਵਣੇ ਦਿਨ ਨੇ ਸਾਉਣ ਮਹੀਨਾ, ਤੇ ਜ਼ਰੂਰ ਸਾਰਿਆਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ। ਤੇ ਮੈਂ ਤਾਂ ਹਰ ਇੱਕ ਤਿਉਹਾਰ ਮਨਾਉਣੀ ਆ ਜੀ, ਕਿਉਂਕਿ ਆਪਾਂ ਨੂੰ ਜਿਉਂਦੇ ਜੀ ਨੂੰ ਆਉਂਦਾ ਜੋ ਵੀ ਤਿਉਹਾਰ ਆਉਂਦਾ। ਤੇ ਆਪਾਂ ਸਿਆਣੇ ਕਹਿੰਦੇ ਵੀ ਜਿਉਂਦੇ ਜੀ ਦੇ ਤਿਉਹਾਰ ਨੇ ਤੇ ਆਪਾਂ ਨੂੰ ਮਨਾਉਣੇ ਚਾਹੀਦੇ ਨੇ ਸਾਰੇ ਤਿਉਹਾਰ। ਤੇ ਤੁਸੀਂ ਵੀ ਮਨਾਓ, ਅਸੀਂ ਵੀ ਮਨਾਉਣੇ। ਦੇਖਦੇ ਹਾਂ ਜੀ, ਆਪਾਂ ਤੀਆਂ ਲਾਉਣ ਦਾ ਵੀ ਪ੍ਰੋਗਰਾਮ ਕਰਾਂਗੇ, ਛੋਟੀਆਂ ਜਿਹੀਆਂ ਤੀਆਂ ਲਾ ਲਾਂਗੇ, ਬਾਹਲੀਆਂ ਵੱਡੀਆਂ ਨਹੀਂ ਲਾਵਾਂਗੇ। ਮੇਰੀ ਆਵਾਜ਼ ਕੁਛ ਬੈਠੀ ਹੋਈ ਪਈ ਹੈ, ਇਗਨੋਰ ਕਰਨਾ ਜੀ। ਤੇ ਮੈਂ ਮੇਰੀ ਭਾਣਜੀ ਲਾਉਣ ਜਾਣਦੀ ਸੀ ਮਹਿੰਦੀ, ਮੈਂ ਉਹ ਤੋਂ ਲਵਾਉਣੀ ਹੈ ਮਹਿੰਦੀ ਅੱਜ। ਸ਼ਾਮ ਜਿਹੇ ਦਾ ਵੇਲਾ ਸੀ, ਰੋਟੀ ਪਾਣੀ ਖਾ ਲਿਆ ਤੇ ਹੁਣ ਮਹਿੰਦੀ ਲਵਾਉਣੀ ਹੈ। ਮੈਂ ਘਰੀਂ ਮਹਿੰਦੀ ਲਾ ਲੈਂਦੀ ਹੁੰਦੀ, ਚਾਹੇ ਆਪ ਲਾਵਾਂ। ਮੈਂ ਕਿਤੇ ਕਿਸੇ ਤੋਂ ਬਾਹਰ ਪੈਸੇ ਦੇ ਕੇ ਨਹੀਂ ਲਵਾਉਂਦੀ ਮਹਿੰਦੀ, ਮੈਂ ਤਾਂ ਆਪਣੇ ਆਪ ਬੇਸ਼ੱਕ ਲਾ ਲਾਂ, ਚਾਹੇ ਸਾਡੇ ਗੁਆਂਢੀਆਂ ਦੀ ਕੁੜੀਆਂ ਲਾ ਦਿੰਦੀਆਂ ਨੇ। ਇਸ ਤਰ੍ਹਾਂ ਹੀ ਲਾ ਲੈਂਦੇ ਹਾਂ ਜੀ ਮਹਿੰਦੀ। ਤੇ ਜ਼ਰੂਰ ਇੰਜੋਏ ਕਰਨਾ ਚਾਹੀਦਾ ਜੀ। ਅੱਗੇ ਤਾਂ ਪੇਕੇ ਵਗ ਜਾਂਦੀਆਂ ਸੀ ਕੁੜੀਆਂ, ਹੁਣ ਪੇਕੇ ਤਾਂ ਕੋਈ ਜਾਂਦਾ ਨਹੀਂ ਹੈਗਾ, ਤੇ ਸਹੁਰੇ ਘਰ ਹੀ ਤਿਉਹਾਰ ਮਨਾਉਣੇ ਆ। ਤੇ ਜ਼ਰੂਰ ਮਨਾਓ ਸਾਰੇ ਤਿਉਹਾਰ।
ਤੇ ਇੱਕ ਇੱਕ ਨਾਲ ਹੀ ਸਮੁੰਦਰ ਭਰਦਾ ਜੇ ਦੋ ਜਾਣੀਆਂ ਇਕੱਠੀਆਂ ਹੋ ਗਈਆਂ, ਦੋ ਤੋਂ ਚਾਰ ਜੀ। ਤੇ ਛੋਟੀਆਂ ਛੋਟੀਆਂ ਤੀਆਂ ਲਾਓ ਤੇ ਸਾਰੀਆਂ ਜਸ਼ਨ ਮਨਾਓ ਤੀਆਂ ਦੇ। ਤੇ ਜ਼ਰੂਰ ਇੰਜੋਏ ਕਰਨਾ ਚਾਹੀਦਾ ਜੀ। ਹੱਸਣਾ ਖੇਡਣਾ ਵੀ ਜ਼ਰੂਰੀ ਹੈ। ਸਾਰੀ ਦਿਹਾੜੀ ਆਪਾਂ ਅੰਦਰ ਹੀ ਰਹਿਣਾ ਸਾਲ ਭਰ। ਇਹ ਮਹੀਨਾ ਆਉਂਦਾ ਇੱਕ ਜੋ ਆਪਾਂ ਸਾਰੀਆਂ ਇਕੱਠੀਆਂ ਹੋ ਕੇ ਬਹਿੰਦੀਆਂ। ਤੇ ਅੱਗੇ ਪੇਕੇ ਘਰ ਜਾਂਦੀਆਂ ਸੀ ਸਾਰੀਆਂ। ਸਾਉਣ ਦਾ ਮਹੀਨਾ ਕਹਿ ਦਿੰਦੇ ਸੀ ਸੱਸ ਦੇ ਮੱਥੇ ਨਹੀਂ ਲੱਗਣਾ। ਹੁਣ ਉਹ ਰਿਵਾਜ ਤਾਂ ਨਹੀਂ ਰਹੇ ਹੈਗੇ। ਤੇ ਨਾ ਤਾਂ ਹੁਣ ਕੋਈ ਪੇਕੇ ਜਾਂਦਾ ਤੇ ਨਾ ਹੀ ਪੇਕੇ ਕੋਈ ਬੁਲਾਉਂਦਾ ਜੀ ਬਾਹਲਾ। ਕਹਿੰਦਾ ਆਪਦੇ ਘਰੀਂ ਧੀਆਂ ਸੁਖੀ ਵਸਣ, ਸਾਰੇ ਇਹੀ ਮਾਂ ਬਾਪ ਅਰਦਾਸ ਕਰਦੇ। ਤੇ ਆਪਾਂ ਨੂੰ ਫਿਰ ਆਪਦੇ ਆਪ ਘਰੀਂ ਇਹ ਰੰਗ ਰਾਗ ਮਨਾਉਣੇ ਚਾਹੀਦੇ ਨੇ ਸਾਰਿਆਂ ਨੂੰ। ਚਲੋ ਜੀ, ਹੁਣ ਆਪਾਂ ਮਹਿੰਦੀ ਲਾਉਣੇ ਆ। ਮਹਿੰਦੀ ਦੇ ਨਾਲ ਮੈਂ ਤੁਹਾਨੂੰ ਹੋਰ ਵੀ ਗੱਲਾਂ ਬਾਤਾਂ ਤੇ ਬੋਲੀਆਂ ਵੀ ਸੁਣਾਵਾਂਗੇ ਆਪਾਂ ਤੁਹਾਨੂੰ। ਵੀਡੀਓ ਥੋੜ੍ਹੀ ਜਿਹੀ ਵੱਡੀ ਹੈ, ਇਸ ਕਰਕੇ ਵਿੱਚ ਆਪਾਂ ਬੋਲੀਆਂ ਪਾਵਾਂਗੇ। ਤੇ ਵਿੱਚ ਹੀ ਆਪਾਂ ਬੋਲੀਆਂ ਪਾਵਾਂਗੇ, ਤੁਸੀਂ ਬੋਲੀਆਂ ਵੀ ਸੁਣਿਓ। ਕਦੇ ਹੱਸ ਵੇ ਮਣਾ, ਕਦੇ ਖੇਡ ਵੇ ਮਣਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਣਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਣਾ। ਕਿਤੇ ਆਇਆ ਕਰੋ, ਕਿਤੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨੀ ਆਏ। ਬਹੁਤੇ ਨੀ ਭਰਾਵਾਂ ਵਾਲੀਏ, ਤੈਥੋਂ ਡਰਦੇ ਲੈਣ ਨੀ ਆਏ। ਸੱਸੀਏ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨੀ ਆਏ। ਸੱਸੀਏ ਵੜੇਵੇਂ ਅੱਖੀਏ। ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰਨਾ। ਰੁੱਖੀ ਮਿੱਸੀ ਖਾ ਲਾ ਵੀਰਨਾ, ਅੱਡ ਹੋਊਂਗੀ ਪਾਊਂਗੀ ਘਿਓ ਪੰਜੀਰੀ। ਕੋਠੇ ਕੋਠੇ ਆ ਜਾ ਵੀਰਨਾ, ਅੱਡ ਹੋਊਂਗੀ ਪਾਊਂਗੀ ਖੰਡ ਬੂਰਾ। ਕੋਠੇ ਕੋਠੇ ਆ ਜਾ ਵੀਰਨਾ।
ਵੀਰਾ ਆਈਂ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਦ ਬਣ ਕੇ। ਵੀਰਾ ਆਜੀਂ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਦ ਬਣ ਕੇ। ਬੋਤਾ ਬੰਨ੍ਹ ਦੇ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ੍ਹ ਦੇ ਸਰਬਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਮੱਥਾ ਟੇਕ ਦੇ ਅੰਮਾ ਦਿਆ ਜਾਇਆ, ਭੈਣ ਪਰਦੇਸਣ ਨੂੰ। ਮੱਥਾ ਟੇਕ ਵੇ ਅੰਮਾ ਦਿਆ ਜਾਇਆ, ਭੈਣ ਵੇ ਪਰਦੇਸਣ ਨੂੰ। ਵੀਰਾ ਕੱਲੀਆਂ ਪੈਣ ਘਰ ਤੇਰੇ, ਟਿਕਟਾਂ ਦੀ ਲੈ ਦੇ ਕੁੜਤੀ। ਵੀਰਾ ਕੱਲੀਆਂ ਪੈਣ ਘਰ ਤੇਰੇ, ਟਿਕਟਾਂ ਦੀ ਲੈ ਦੇ ਕੁੜਤੀ। ਆਉਂਦੀ ਕੁੜੀਓ ਜਾਂਦੀ ਕੁੜੀਓ, ਆਉਂਦੀ ਕੁੜੀਓ ਜਾਂਦੀ ਕੁੜੀਓ, ਤੁਰਦੀ ਪਿੱਛੇ ਨੂੰ ਜਾਵੇ ਨੀ। ਕਾਹਲੀ ਕਾਹਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਹੌਲੀ ਹੌਲੀ ਪੈਰ ਪੱਟ ਲੈ। ਨੀ ਅੱਖ ਚੁਫੇਰੇ ਘੁੰਮਦੀ ਤੇਰੀ, ਮੱਥੇ ਚੌਂਕ ਸਜਾਈਆਂ ਨੀ, ਨੱਚ ਲਾ ਸਖੀਏ ਨੀ, ਪਿੰਡ ਦੇਖਣ ਨੂੰ ਤੀਆਂ ਆਈਆਂ, ਨੱਚ ਲਾ ਸਖੀਏ ਨੀ। ਪਿੰਡ ਦੇਖਣ ਨੂੰ ਤੀਆਂ ਆਈਆਂ, ਨੱਚ ਲਾ ਸਖੀਏ ਨੀ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਤੇਰਾ ਮੇਰਾ ਪਿਆਰ ਸਹੇਲੀਏ, ਬੰਦ ਡੱਬੀ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਤੋੜੂ, ਜਾ ਸਰਕਾਰੇ ਦੱਸਣਾ। ਆਪਾਂ ਦੋਨਾਂ ਨੇ ਵਿੱਚ ਖਾੜੇ ਦੇ ਨੱਚਣਾ, ਆਪਾਂ ਦੋਨਾਂ ਨੇ ਵਿੱਚ ਖਾੜੇ ਦੇ ਨੱਚਣਾ, ਆਪਾਂ ਦੋਨਾਂ ਨੇ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਵੀ ਮਹਿੰਦੀ ਕਹਿੰਦੀ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮੈਂ ਵੀ ਮਹਿੰਦੀ ਕਹਿੰਦੀ। ਮਹਿੰਦੀ ਬਾਗ ਵਿੱਚ ਰਹਿੰਦੀ, ਘੋਟ ਘੋਟ ਕੇ ਹੱਥਾਂ ਤੇ ਲਾਵਾਂ, ਫੋਲਕ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ। ਮੈਂ ਨਾ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਸਾਉਣ ਮਹੀਨੇ ਬੱਦਲ ਸਾਉਣ ਮਹੀਨੇ ਬੱਦਲ ਪੈਂਦੇ, ਨਿੰਮੀ ਪੈਣ ਫੁਹਾਰਾਂ। ਕੋਠੇ ਹੋ ਕੇ ਆਈਆਂ ਗਿੱਧੇ ਦੇ ਇੱਕੋ ਜਿਹੀਆਂ ਸਮਕ ਜਿਹੀਆਂ ਮੁਟਿਆਰਾਂ, ਗਿੱਧੇ ਦੇ ਵਿੱਚ ਜਿਉਂ ਸਿਉਣੇ ਦੀਆਂ ਦੂਰੀਆਂ ਹੋ ਹੋ ਨੱਚਣ, ਜਿਉਂ ਕੂੰਜਾਂ ਦੀਆਂ ਡਾਰਾਂ। ਜ਼ੋਰ ਜਵਾਨੀ ਦਾ ਲੁੱਟ ਲੋ ਮੌਜ ਬਹਾਰਾਂ, ਜ਼ੋਰ ਜਵਾਨੀ ਦਾ ਲੁੱਟ ਲੋ ਮੌਜ ਬਹਾਰਾਂ, ਜ਼ੋਰ ਜਵਾਨੀ ਦਾ। ਕਾਲੀ ਕਾਟ ਵੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਕਾਲੀ ਕਾਟ ਵੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਕੋੜਾ ਆਰ ਨੀ ਮਾਏ, ਕੋੜਾ ਪਾਰ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ। ਕੋੜਾ ਆਰ ਨੀ ਧੀਏ, ਕੋੜਾ ਪਾਰ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ, ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ। ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ। ਕੱਲੀ ਕੱਤਾਂ ਵੇ ਕਰ ਘੱਲਿਓ ਮੇਰੇ ਪੌਰ ਨੂੰ, ਕੱਲੀ ਕੱਤਾਂ ਵੇ ਕਰ ਘੱਲਿਓ ਮੇਰੇ ਪੌਰ ਨੂੰ। ਊਠਾਂ ਵਾਲਿਓ ਵੇ ਊਠ ਲੱਦੇ ਨੇ ਕਲਕੱਤੇ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਕਲਕੱਤੇ ਨੂੰ। ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ। ਨੱਚ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਹੱਸਣਾ ਖੇਡਣਾ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ। ਮੇਰੀ ਸੱਸ ਦੇ ਚਮਕਦੇ ਵਾਲ, ਮੈਨੂੰ ਬਾਪੂ ਸੰਗ ਲੱਗਦੀ। ਮੇਰੀ ਸੱਸ ਦੇ ਚਮਕਦੇ ਵਾਲ, ਮੈਨੂੰ ਬਾਪੂ ਸੰਗ ਲੱਗਦੀ। ਉਹਨੇ ਆਪਦੇ ਸ਼ੌਂਕ ਨੂੰ ਪਾਏ, ਤੈਨੂੰ ਕਾਹਦੀ ਸੰਗ ਬੱਚੀਏ। ਉਹਨੇ ਆਪਦੇ ਸ਼ੌਂਕ ਨੂੰ ਪਾਏ, ਤੈਨੂੰ ਕਾਹਦੀ ਸੰਗ ਬੱਚੀਏ।
ਤਾਵੇ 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 ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ। ਈਰਖੇ ਈਰਖੇ ਨੀ ਅੱਖਾਂ ਜਾ ਲੜੀਆਂ ਘੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਘੁੰਡ ਚੀਰ ਕੇ ਨੀ। ਪੱਕਣਗੀਆਂ ਅੰਬੀਆਂ, ਪਾਵਾਂਗੇ ਮੁਰੱਬਾ, ਜੇਠ ਚੱਲਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ। ਜਠਾਣੀਏ, ਭਮਕੇ ਦਾ ਹੁਣ ਪਤਾ ਲੱਗਾ ਨੀ, ਜਠਾਣੀਏ, ਭਮਕੇ ਦਾ ਹੁਣ ਪਤਾ ਲੱਗਾ। ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰਾ ਵੇ ਬਾਪੂ ਕੱਲਾ ਮੱਝਾਂ ਚਾਰਦਾ। ਨੀ ਉਹ ਕੌਣ ਖੜ੍ਹਾ, ਨੀ ਉਹ ਕੌਣ ਖੜ੍ਹਾ, ਨੀ ਮਜਾਜ ਬੜਾ। ਕਹਿੰਦਾ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ, ਕਹਿੰਦਾ ਸਾਉਣ ਦੇ ਸਰਾਟੇ ਵਾਂਗੂ ਚੱਕ ਲੈ ਕੜਾ। ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਅੰਬ ਨਾਲ ਪਿੱਪਲੀ, ਆਕਾਸ਼ ਨਾਲ ਤਾਰਾ, ਲੱਗੀਆਂ ਤੀਆਂ ਵੇ ਦੇ ਦੇ ਪੀਂਘ ਨੂੰ ਹੁਲਾਰਾ, ਲੱਗੀਆਂ ਤੀਆਂ ਵੇ ਦੇ ਦੇ ਪੀਂਘ ਨੂੰ ਹੁਲਾਰਾ। ਅੰਬ ਕੋਲ ਇਮਲੀ, ਆਕਾਸ਼ ਕੋਲ ਟਾਹਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ। ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਆਂ, ਬਈ ਸੰਤੋ ਬੰਤੋ ਇਕੱਠੀਆਂ ਹੋਈਆਂ, ਸੰਤੋ ਬੰਤੋ ਇਕੱਠੀਆਂ ਹੋਈਆਂ, ਵੱਡਿਆਂ ਘਰਾਂ ਦੀਆਂ ਜਾਈਆਂ। ਵੱਡਿਆਂ ਘਰਾਂ ਦੀਆਂ ਜਾਈਆਂ। ਖੜ੍ਹ ਜਾ, ਮੈਂ ਭੁੱਲ ਗਈ ਬੋਲੀ, ਯਾਦ ਕਰ ਲਾਂ ਮਾੜੀ ਜਿਹੀ। ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਾਉਣ ਮਹੀਨੇ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਆਂ, ਸੰਤੋ ਬੰਤੋ ਇਕੱਠੀਆਂ ਹੋਈਆਂ, ਵੱਡਿਆਂ ਘਰਾਂ ਦੀਆਂ ਜਾਈਆਂ। ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟ ਰਹੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟ ਰਹੀਆਂ।
ਸਾਉਣ ਮਹੀਨਾ ਵਰੇ ਮੇਘਲਾ ਲਸਕੇ ਜ਼ੋਰੋ ਜ਼ੋਰ, ਨੀ ਦਿਨ ਤੀਆਂ ਦੇ ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਤੇਰਾ ਹੋਵੇ ਵੇ ਸਵਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ। ਤੇਰਾ ਹੋਵੇ ਵੇ ਸਵਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ। ਤੇਰੀ ਜੀਵੇ ਬਲਦਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਤੇਰੀ ਜੀਵੇ ਬਲਦਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਭਾਦੋਂ ਦੇ ਮਕਲਾਵੇ ਧੀਆਂ ਤੀਜ ਦੀਆਂ, ਭਾਦੋਂ ਦੇ ਮਕਲਾਵੇ ਧੀਆਂ ਤੀਜ ਦੀਆਂ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਤੇਰੀ ਜੀਭ ਤੇ ਪਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਤੇਰੀ ਜੀਭ ਤੇ ਪਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਹਾਂਜੀ, ਮੈਂ ਤੁਹਾਨੂੰ ਇੰਨੀਆਂ ਬੋਲੀਆਂ ਸੁਣਾਤੀਆਂ। ਹੁਣ ਮੈਂ ਤੁਹਾਨੂੰ ਹੋਰ ਸੁਣਾਉਣੀਆਂ ਬੋਲੀਆਂ। ਥੋੜ੍ਹੀ ਜਿਹੀ ਮੈਂ ਦਮ ਲੈ ਲਾਂ। ਜੇ ਮਾਪਿਓ ਤੁਸੀਂ ਧੀਆਂ ਵੇ ਵਿਆਹੀਆਂ, ਸਾਉਣ ਮਹੀਨੇ ਲਿਆਇਆ ਕਰੋ, ਮਰ ਜਾਣੀਆਂ ਦਾ ਉੱਕਰ ਵਧਾਇਆ ਕਰੋ, ਮਰ ਜਾਣੀਆਂ ਦਾ ਉੱਕਰ ਵਧਾਇਆ ਕਰੋ, ਮਰ ਜਾਣੀਆਂ ਦਾ ਉੱਕਰ ਵਧਾਇਆ ਕਰੋ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਸ਼ਹਿਰਾਂ ਵਿੱਚ ਸਪੀਕਰ ਵੇ ਕਦ ਪਾਵੇਂਗਾ? ਸੂਟ ਨਾਲ ਦੀ ਨਿੱਕਰ ਵੇ ਕਦ ਪਾਵੇਂਗਾ? ਸੂਟ ਨਾਲ ਦੀ ਨਿੱਕਰ ਵੇ ਕਦ ਪਾਵੇਂਗਾ?
ਭਾਗਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਭਾਗਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਆਰੀ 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 ਜੀਜੇ ਨੇ ਮਾਂ ਵਾਰੀ, ਮੈਂ ਵਾਰੀ ਫੁਲਕਾਰੀ ਜੀਜੇ ਨੇ ਮਾਂ ਵਾਰੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚਣਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ। ਕੀ ਮੁੰਡਿਆ ਤੂੰ ਬਣਿਆ ਫਿਰਦਾ, ਕੀ ਮੁੰਡਿਆ ਤੂੰ ਬਣਿਆ ਫਿਰਦਾ, ਤੈਨੂੰ ਕੰਤ ਦਿਖਾਵਾਂ। ਬਈ ਚਿੱਟਾ ਕੁੜਤਾ ਲਾ ਕਾਲਾ ਚਾਦਰਾ, ਨਾਭੀ ਭੰਗਰ ਵਗਾਵਾਂ। ਤੇਰੇ ਵਰਗੇ ਦਾ ਮੈਂ ਨਾ ਲੈਂਦੀ ਪਰਸਾਵਾਂ, ਤੇਰੇ ਵਰਗੇ ਦਾ ਮੈਂ ਨਾ ਲੈਂਦੀ ਪਰਸਾਵਾਂ, ਤੇਰੇ ਵਰਗੇ ਦਾ। ਸਾਕ ਸਾਕ ਕੀ ਲਾਈ ਆ ਜੀਜਾ, ਸਾਕ ਲੈ ਜੀ ਤੂੰ ਮੇਰਾ। ਕੱਢਣਾ ਜਾਣਦੀ, ਕੱਤਣਾ ਨਹੀਂ ਜਾਣਦੀ, ਸੁੱਟਣਾ ਨਹੀਂ ਆਉਂਦਾ ਕੂੜਾ। ਜੇ ਮੈਨੂੰ ਔਖ ਹੋਈ, ਪੱਟ ਦੂੰ ਵਿਚੋਲਿਆ ਜੂੜਾ। ਤੇ ਜੇ ਮੈਨੂੰ ਔਖ ਹੋਈ, ਪੱਟ ਦੂੰ ਵਿਚੋਲਿਆ ਜੂੜਾ, ਜੇ ਮੈਨੂੰ ਔਖ ਹੋਈ। ਸਾਕ ਸਾਕ ਨਾ ਕਰ ਵੇ ਜੀਜਾ, ਕੀ ਸਾਕ ਤੋਂ ਲੈਣਾ ਵੇ। ਪਹਿਲਾਂ ਤਾਂ ਤੂੰ ਤੈਨੂੰ ਜੀਜਾ ਕਹਿੰਦੀ, ਫੇਰ ਕਹੂੰ ਟੁੱਟ ਪੈਣਾ। ਸਾਕ ਕਰਵਾ ਕੇ ਵੇ ਆ ਮੂੰਹ ਨਹੀਂ ਰਹਿਣਾ, ਸਾਕ ਕੜਾ ਕਰਾ ਕੇ ਵੇ। ਹੱਸਦੀ ਆ। ਸੋਹਣੀ ਵੇਖ ਕੇ ਬਾਣਾ ਫੜੀਏ, ਲੋਕੀ ਕਹਿੰਦੇ ਡਾਕਾ। ਜੇ ਤੂੰ ਐ ਕਰਨਾ, ਵਿਆਹ ਕਰਵਾ ਲਾ ਕਾਕਾ, ਜੇ ਤੈਂ ਕਰਨਾ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਨਹੀਂ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਮੈਨੂੰ ਚੜ੍ਹ ਕੇ ਦਮ, ਬੀਬੀ ਹੱਸਦੀ ਆ।
ਨਾ ਪਹਿਲਾਂ ਤੂੰ ਯਾਦ ਕਰਿਆ ਕਰ।
ਯਾਦ ਤਾਂ ਫਿਰ ਐਂ ਯਾਦ ਆਉਂਦੀਆਂ ਨੇ ਟਾਈਮ ਤੇ।
ਕਿਤੇ ਲੱਤ ਫੜ ਲੈਂਦੀ, ਕਿਤੇ ਬਾਂਹ।
ਉਹ ਆਪਾਂ ਬੋਲੀ ਪਾਉਣੀ, ਤੂੰ ਪਾ ਇੱਕ ਅੱਧੀ ਹੁਣ ਮੇਰੇ ਦਾ ਦਵਾ। ਪਾਈ ਵੀਰ ਦੀ ਇੱਕ ਅੱਧੀ ਪਾਈ।
ਲੈ।
ਪਾਈ। ਭੂਆ ਨਾ ਪਾਈਆਂ ਨਾਲੋਂ ਨੀ ਭਤੀਜੇ ਪਿਆਰੇ। ਪਾਈ ਬੀਬੀ, ਮੇਰੀ ਆਵਾਜ਼ ਹਟ ਗਈ ਹੁਣ।
ਮੇਰੀ ਕਿਹੜਾ ਆਵਾਜ਼ ਵਾਲੀ ਸੁਣ।
ਕਰੀ ਕੱਢੀ।
ਭਾਈਆਂ ਨਾਲ।
ਪਾ ਦੇ, ਵੀਰਾਂ ਦੀ ਪਾ ਦੇ ਇੱਕ ਦੋ ਭਾਈ।
ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਉਰੇ ਨੂੰ ਹੋ ਕੇ ਪਾ ਦੇ।
ਵੀਰ ਘਰ ਪੁੱਤ ਜਰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜਰਮਿਆ।
ਵੇ ਮੈਂ ਨਿੱਤ ਬਰਮੇ ਜਲ ਪਾਵਾਂ।
ਵੇ ਮੈਂ ਨਿੱਤ ਬਰਮੇ ਜਲ ਪਾਵਾਂ, ਵੀਰਾ ਤੇਰੀ ਜੋੜ ਲੱਗ ਜੇ। ਵੇ ਮੈਂ ਜਲ ਬਰਮੇ ਵਿੱਚ ਪਾਵਾਂ, ਵੀਰਾ ਤੇਰੀ ਜੋੜ ਲੱਗ ਜੇ।
ਚੱਕ ਕੇ ਭਤੀਜੇ ਨੂੰ।
ਚੱਕ ਕੇ ਭਤੀਜੇ ਨੂੰ ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ। ਚੱਕ ਕੇ ਭਤੀਜੇ ਨੂੰ।
ਪੁੱਤ ਵੀਰ ਦਾ ਭਤੀਜਾ ਮੇਰਾ।
ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਪਾ ਵੀਰੇ ਦੀ ਹੋਰ ਪਾ ਦੇ।
ਹਾਏ ਹਾਏ, ਨਾ ਚੱਕਿਆ। ਜਦ ਘਰ ਜਰਮਿਆ ਪੁੱਤ ਵੇ ਬਾਬਲਾ, ਠੇਕੇ ਬਹਿ ਕੇ ਬੁੱਕ ਵੇ ਬਾਬਲਾ, ਠੇਕੇ ਬਹਿ ਕੇ ਬੁੱਕ ਵੇ ਬਾਬਲਾ। ਜਦ
ਘਰ ਜਰਮੀ ਧੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ
ਬਾਬਲਾ।
ਹਾਂ, ਹੋਰ ਪਾ, ਥੋੜ੍ਹੀ ਜਿਹੀ ਰਹਿੰਦੀ ਹੁਣ ਬਣਾਉਣ, ਥੋੜ੍ਹੀ ਜਿਹੀ ਰਹਿੰਦੀ ਬਣਾਉਣ ਵਾਲੀ ਵੀਡੀਓ। ਪਾ ਦੇ, ਦੋ ਚਾਰ ਹੋਰ ਪਾ ਦੇ ਵੀਰਾਂ ਦੀ। ਮੇਰੇ ਇੰਦਰਾ ਜੋਗਿੰਦਰਾ ਵੀਰਾ, ਮੇਰੇ ਇੰਦਰਾ ਜੋਗਿੰਦਰਾ ਵੀਰਾ, ਬਾਟਾਂ ਹਾਕਾਂ ਮਾਰਾਂ ਵੱਟ ਤੇ ਖੜ੍ਹੀ। ਮੇਰੇ ਇੰਦਰਾ ਜੋਗਿੰਦਰਾ ਵੀਰਾ, ਹਾਕਾਂ ਮਾਰਾਂ ਵੱਟ ਤੇ ਖੜ੍ਹੀ।
ਵੀਰਾ ਆਜੀਂ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਜੀਂ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਨ ਬਣ ਕੇ। ਭੈਣਾ ਆਵਾਂ ਨੀ ਭੈਣ ਦੇ ਵੇ, ਤੇਰੀ ਭਾਬੋ ਆਉਣ ਨਾ ਦੇਵੇ। ਆਵਾਂ ਭੈਣੇ ਮੈਂ ਚੰਨ ਬਣ ਕੇ, ਤੇਰੀ ਭਾਬੋ ਆਉਣ ਨਾ ਦੇਵੇ। ਆਵਾਂ ਭੈਣੇ ਚੰਨ ਬਣ ਕੇ। ਵੀਰਾ ਤੇਰੀ ਵੇ ਅੰਮਾ ਦੀ ਜਾਈ, ਭਾਬੋ ਦੀ ਮੈਂ ਕੁਸ ਨਾ ਲੱਗੀ। ਵੀਰਾ ਤੇਰੀ ਵੇ ਅੰਮਾ ਦੀ ਜਾਈ, ਭਾਬੋ ਦੀ ਮੈਂ ਕੁਸ ਨਾ ਲੱਗੀ।
ਜੱਗ ਜਿਉਣ ਵੱਡੀਆਂ ਭਰਜਾਈਆਂ।
ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਵੀਰ ਮੇਰਾ ਨੇ ਲਹਿੰਗਾ ਲਿਆਂਦਾ, ਭਾਬੋ ਨੇ ਫੁਲਕਾਰੀ।
ਟਾਈਮ ਚੜ੍ਹ ਗਿਆ।
ਵੀਰ ਮੇਰੇ ਨੇ ਲਹਿੰਗਾ ਲਿਆਂਦਾ, ਭਾਬੋ ਨੇ ਫੁਲਕਾਰੀ, ਨੀ ਜੱਗ ਜੀ ਭਾਬੋ ਵੀਰ ਤੋਂ ਪਿਆਰੀ, ਨੀ ਜੱਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ।
ਲੱਗੇ
ਮਧਾਣੀਆਂ, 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 ਪੇਕੇ ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦੁਰਾਣੀਆਂ ਜਠਾਣੀਆਂ, ਪੇਕੇ ਦੋਨੋਂ ਭੈਣਾਂ ਨੱਚੀਆਂ। ਆਪਾਂ ਦੋਨੋਂ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਨੋਂ ਨੱਚੀਏ ਨਨਾਣ ਤੇ ਭਰਜਾਈ।
ਮੋਨੀਆਂ ਰੰਗੀਲ ਗੱਡੀਆਂ। ਮੋਨੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਲੈ ਸਰਬਣਾ ਵੀਰਾ। ਮੋਨੀਆਂ ਰੰਗੀਲ ਗੱਡੀਆਂ, ਵੀਰਾ ਤੇਰੇ ਬੋਤੇ ਨੂੰ ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ।
ਗਵਾਰੇ ਦੀਆਂ। ਰਾਈ
ਬੋਤੇ ਨੂੰ ਭਜਾ ਕੇ ਲੈ ਗਿਆ, ਖੜ੍ਹੀ ਚਾਕਾਂ ਨਿੰਮ ਵਿੱਚ ਦੀ। ਵੀਰ ਬੋਤੇ ਨੂੰ ਭਜਾ ਕੇ ਲੈ ਗਿਆ, ਖੜ੍ਹੀ ਚਾਕਾਂ ਨਿੰਮ ਵਿੱਚ ਦੀ।
ਹੋਰ ਪਾ ਦੇ ਇੱਕ ਦੋ, ਬਸ ਹੁਣ ਥੋੜ੍ਹੀ ਰਹਿ ਗਈ। ਪਾ ਦੇ।
ਕਿੱਥੇ ਬੰਨ੍ਹਾਂ ਵੇ ਵੀਰ ਤੇਰਾ ਬੋਤਾ, ਛਾਪੜੀ ਚ ਦਿਨ ਕੱਟਦੀ। ਕਿੱਥੇ ਬੰਨ੍ਹਾਂ ਵੇ ਵੀਰ ਤੇਰਾ ਬੋਤਾ, ਛਾਪੜੀ ਚ ਦਿਨ ਕੱਟਦੀ। ਕਿੱਥੇ ਬੰਨ੍ਹਾਂ ਵੇ ਵੀਰ ਤੇਰਾ ਬੋਤਾ, ਛਾਪੜੀ ਤੇ ਦਿਨ ਕੱਟਦੀ। ਮਾਪਿਓ ਘਰ ਵਸਦੀ ਨਾ ਜਾਣਿਓ, ਕੱਟਦੀ ਮੈਂ ਦਿਨ ਕਟੀਆਂ। ਮਾਪਿਓ ਘਰ ਵਸਦੀ ਨਾ ਜਾਣਿਓ, ਕੱਟਦੀ ਮੈਂ ਦਿਨ ਕਟੀਆਂ।
ਹੋਰ ਪਾ ਦੇ, ਬਸ ਥੋੜ੍ਹੀ ਰਹਿ ਗਈ, ਬਸ ਹੁਣ ਇੱਕ ਦੋ ਬੋਲੀਆਂ ਦੀ।
ਹੁਣ ਕਿਵੇਂ ਹੋਰ?
ਪਾ ਹੋਰ। ਲਓ ਜੀ, ਤੁਹਾਨੂੰ ਬੋਲੀਆਂ ਸੁਣਾਈ ਜਾਂਦੇ ਹਾਂ ਅਸੀਂ ਯਾਦ ਕਰ ਕਰਕੇ, ਤੇ ਨਾਲੇ ਆਪਾਂ ਮਹਿੰਦੀ ਲਾਈ ਜਾਂਦੇ ਹਾਂ। ਕਰੋ ਇੰਜੋਏ, ਵੀਡੀਓ ਫੁੱਲ ਵਾਚ ਦੇਖਿਓ ਜੀ ਸਾਰੇ। ਤੇ ਆਪਣੇ ਇੱਕ ਹੱਥ ਤੇ ਮਹਿੰਦੀ ਲੱਗ ਗਈ, ਹੁਣ ਦੂਜੇ ਹੱਥ ਤੇ ਲਾ ਰਹੇ ਹਾਂ ਆਪਾਂ।
ਤੇ ਆਪਾਂ ਤੁਹਾਨੂੰ ਬੋਲੀਆਂ ਸੁਣਾਤੀਆਂ। ਲੈ ਬੀਬੀ, ਇੱਕ ਦੋ ਹੋਰ ਸੁਣਾ ਦੇ ਵੀਰਾਂ ਭੈਣਾਂ ਦੀ।
ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਰੀ ਦੇ ਵਿੱਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ।
ਹੋਰਾਂ ਦੇ ਵੀਰੇ ਖੁੰਢਾਂ ਉੱਤੇ ਬਹਿੰਦੇ।
ਹੋਰਾਂ ਦੇ ਵੀਰੇ ਖੁੰਢਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ ਉਹਦੇ।
ਸਿਆਉਣੇ ਦੀ ਦਾਤਣ ਹੱਥ ਵਿੱਚ ਨੀ ਉਹਦੇ, ਸਿਆਉਣੇ ਦੀ ਦਾਤਣ ਹੱਥ ਵਿੱਚ ਨੀ। ਚੱਕੋ ਮੰਜਾ ਡਾਹੋ ਕੁਰਸੀ, ਮੇਰੇ ਵੀਰ ਦੇ ਮੇਮਣੇ ਆਉਂਦੇ। ਚੱਕੋ ਮੰਜਾ ਡਾਹੋ ਕੁਰਸੀ, ਮੇਰੀ ਵੀਰ ਦੀ ਮੇਮ ਨੇ ਆਉਣਾ। ਚੱਕੋ ਮੰਜਾ ਡਾਹੋ ਕੁਰਸੀ, ਕੁਰਸੀ ਮੇਰੇ ਵੀਰ ਦੀ ਥਾਣੇਦਾਰ ਦੇ ਬਰੋਬਰ ਡਹਿੰਦੀ, ਕੁਰਸੀ ਮੇਰੇ ਵੀਰ ਦੀ।
ਵੀਰ ਮੇਰਾ ਨੀ।